ਪੰਜਾਬ ਦੀਆਂ ਧੀਆਂ ਭੈਣਾਂ ਨੂੰ ਤੀਆਂ ਨਹੀਂ ਮਨਾਉਣੀਆਂ ਚਾਹੀਦੀਆਂ, ਕਿਉਂਕਿ ਕਿਉਂਕਿ ਕਈ ਲੋਕ ਕਹਿਣਗੇ ਕਿ ਤੀਆਂ ਮਨਾਉਣ 'ਚ ਕਿਹੜੀ ਮਾੜੀ ਗੱਲ ਹੈ ਕਿ ਤੀਆਂ ਤੇ ਮਨਾਉਣਾ ਚਾਹੀਦਾ, ਕੁੜੀਆਂ ਹੱਸ ਖੇਡ ਲੈਂਦੀਆਂ ਨੇ ਹਮ ਹਮ ਉਮਰ ਦੀਆਂ ਕੁੜੀਆਂ ਨਾਲ, ਉਹਨਾਂ ਦਾ ਮਾਣ ਪਰਚਾਵਾ ਹੋ ਜਾਂਦਾ, ਉਹਨਾਂ ਦੀ ਇੱਕ ਕਿਸਮ ਦੀ ਕਸਰਤ ਹੋ ਜਾਂਦੀ, ਕੁਝ ਲੋਕਾਂ ਦਾ ਵਿਚਾਰ ਹੋਏਗਾ। ਇਹ ਸਵਾਲ ਉਹਨਾਂ ਦਾ ਆਪਣੀ ਜਗ੍ਹਾ ਤੇ ਠੀਕ ਹੋ ਸਕਦਾ, ਪਰ ਸਵਾਲ ਇਹ ਕਿ ਤੀਆਂ ਕਿਉਂ ਨਹੀਂ ਮਨਾਉਣੀਆਂ ਚਾਹੀਦੀਆਂ, ਇਹ ਵੀ ਇੱਕ ਸਵਾਲ ਆਪਣੀ ਜਗ੍ਹਾ ਤੇ ਖਲੋਤਾ ਆ। ਜੇ ਕੋਈ ਸਾਨੂੰ ਪੁੱਛ ਲੇ ਕਿ ਤੀਆਂ ਦੀ ਸ਼ੁਰੂਆਤ ਕਦੋਂ ਹੋਈ, ਕਿਹਨਾਂ ਨੇ ਕੀਤੀ, ਕੀ ਹੁਣ ਤੀਆਂ ਦੀ ਲੋੜ ਆ, ਤਾਂ ਫਿਰ ਸਾਨੂੰ ਜਵਾਬ ਤਾਂ ਲੱਭਣੇ ਹੀ ਪੈਣਗੇ। ਫਿਰ ਤੁਹਾਡੇ ਵਰਗੇ ਸੂਝਵਾਨ ਸਵਾਲਾਂ ਦੇ ਜਵਾਬ ਦਿੰਦੇ ਨੇ ਕਿ ਜਿਹੜੀ ਤੀਆਂ ਦੀ ਸ਼ੁਰੂਆਤ ਹੈ, ਤੀਆਂ ਇੱਕ ਧੀਆਂ ਤੋਂ ਬਦਲਿਆ ਹੋਇਆ ਸ਼ਬਦ ਆ, ਧੀਆਂ ਤੋਂ ਤੀਆਂ ਬਣ ਗਿਆ। ਹੁਣ ਧੀਆਂ ਨੂੰ, ਖਾਸ ਕਰਕੇ ਲੜਕੀਆਂ ਨੂੰ ਕਿਉਂ ਇੱਕ ਖੁੱਲ੍ਹੀ ਜਗ੍ਹਾ ਤੇ ਜੋ ਵੀ ਉਸ ਇਲਾਕੇ ਦੀਆਂ ਹੋਣ, ਉਹਨਾਂ ਨੂੰ ਕਿਉਂ ਉੱਥੇ ਇਕੱਠਿਆਂ ਕੀਤਾ ਜਾਂਦਾ ਸੀ ਸ਼ਾਮ ਦੇ ਟਾਈਮ ਤੇ? ਉਹਨਾਂ ਨੂੰ ਕਿਹੜੀ ਸ਼ਾਮ ਨੂੰ ਕਸਰਤ ਕਰਾਈ ਜਾਂਦੀ ਸੀ, ਕਿਸ ਮਕਸਦ ਲਈ ਕਰਾਈ ਜਾਂਦੀ ਸੀ? ਫਿਰ ਤੁਹਾਡੇ ਵਰਗੇ ਸੂਝਵਾਨ ਸੱਜਣ ਆਂਹਦੇ ਨੇ ਕਿ ਜਿਹੜੀਆਂ ਤੀਆਂ ਨੇ, ਇੱਥੇ ਇੱਕ ਸਵਾਲ ਹੋਰ ਬੜਾ ਜ਼ਰੂਰੀ, ਫਿਰ ਆਪਾਂ ਉਹ ਗੱਲ ਕਰ ਲਈਏ ਕਿ ਤੀਆਂ ਜਿਹੜੀਆਂ ਨੇ ਇਕੱਲੀਆਂ ਸਿੱਖ ਮਨਾਉਂਦੇ ਨੇ ਜਾਂ ਹੋਰ ਧਰਮ ਦੇ ਲੋਕ ਵੀ ਮਨਾਉਂਦੇ ਨੇ? ਫਿਰ ਕਹਿਣਗੇ ਜੀ ਇੱਕ ਦੋ ਧਰਮ ਦੇ ਲੋਕ ਤੀਆਂ, ਉਹਨਾਂ ਦੀਆਂ ਧੀਆਂ, ਉਹਨਾਂ ਦੀਆਂ ਕੁੜੀਆਂ ਬਿਲਕੁਲੋਂ ਨਹੀਂ ਮਨਾਉਂਦੀਆਂ, ਸਿਰਫ ਤਾਂ ਸਿਰਫ ਵੇਖੋ ਵੇਖੀ ਕੁਝ ਪੰਜਾਬ ਦੇ ਜਾਂ ਕੁਝ ਸਿੱਖਾਂ ਦੀਆਂ ਜਾਂ ਕੁਝ ਹੋਰ ਧਰਮ ਦੇ ਲੋਕਾਂ ਦੀਆਂ ਧੀਆਂ ਹੀ ਤੀਆਂ ਮਨਾਉਂਦੀਆਂ ਨੇ। ਪਹਿਲਾਂ ਤੀਆਂ ਕੀ ਸੀ ਤੇ ਅੱਜ ਤੀਆਂ ਕੀ ਹਨ, ਇਹ ਵੀ ਸਵਾਲ ਬੜਾ ਜ਼ਰੂਰੀ ਆ। ਪਹਿਲਾਂ ਜਿਹੜੀਆਂ ਤੀਆਂ ਹੁੰਦੀਆਂ ਸਨ, ਉਹ ਇੱਕ ਪਿੰਡ ਦੇ ਬਾਹਰ-ਬਾਹਰ ਖੁੱਲ੍ਹੀ ਜਗ੍ਹਾ ਦੇ ਉੱਪਰ ਕੁੜੀਆਂ ਇਕੱਠੀਆਂ ਹੋ ਕੇ ਨੱਚਦੀਆਂ ਟੱਪਦੀਆਂ ਸਨ ਤੇ ਉਹ ਵੱਖਰੇ ਵੱਖਰੇ ਸ਼ਿੰਗਾਰ ਕਰਕੇ ਵੀ ਜਾਂਦੀਆਂ ਸਨ ਤਾਂ ਕਿ ਉਹ ਸੋਹਣੀਆਂ ਲੱਗਣ, ਉਹ ਨਾ ਵਧੀਆ ਲੱਗਣ। ਇਹ ਵੀ ਇੱਕ ਬੜਾ ਵੱਡਾ ਫੈਕਟਰ ਹੈ ਤੇ ਇਹ ਵੀ ਇੱਕ ਬੜਾ ਵੱਡਾ ਸਵਾਲ ਬਣਦਾ। ਤੇ ਹੁਣ ਤੀਆਂ ਦਾ ਰੂਪ ਬਦਲ ਗਿਆ, ਸਕੂਲਾਂ 'ਚ, ਕਾਲਜ ਵਿੱਚ, ਯੂਨੀਵਰਸਿਟੀ 'ਚ ਜਾਂ ਕੋਈ ਨਿੱਕੇ ਮੋਟੇ ਜਿਹੇ ਛੋਟੇ ਜਿਹੇ ਫੰਕਸ਼ਨ ਦੇ ਵਿੱਚ ਹੁਣ ਉਹ ਚੀਜ਼ ਨਹੀਂ ਰਹੀ। ਇਹ ਵੀ ਸਵਾਲ ਨਾਲ ਦੀ ਨਾਲ ਆ। ਫਿਰ ਤੀਆਂ ਦੀ ਸ਼ੁਰੂਆਤ ਕਿੰਜ ਹੋਈ? ਹੁਣ ਤੀਆਂ ਦੇ ਵਿੱਚ ਸਿਰਫ ਧੀਆਂ ਹੀ ਜੇ ਜਾ ਸਕਦੀਆਂ ਸਨ। ਜਿਸ ਲੜਕੀ ਦੀ ਸ਼ਾਦੀ ਹੋ ਜਾਂਦੀ ਆ, ਹੋ ਸਕਦਾ ਕੋਈ ਜਿਹਦੀ ਪਹਿਲੇ ਸਾਲ ਸ਼ਾਦੀ ਹੋਵੇ ਉਹ ਜਾ ਸਕਦੀ ਹੁੰਦੀ ਹੋਵੇ, ਜਿਹੜੀ ਚਾਰ ਪੰਜ ਸਾਲ ਦੀ ਹੋਵੇ ਉਹ ਕੁੜੀ ਤੀਆਂ ਦੇ ਵਿੱਚ ਨਹੀਂ ਜਾ ਸਕਦੀ ਸੀ, ਜਾਂ ਜ਼ਿਆਦਾ ਉਮਰ ਦੀਆਂ ਲੜਕੀਆਂ ਔਰਤਾਂ ਜਿਹੜੀਆਂ ਸੀ ਉਹ ਤੀਆਂ ਦੇ ਵਿੱਚ ਨਹੀਂ ਜਾ ਸਕਦੀਆਂ ਸਨ। ਕਾਰਨ ਕੀ ਸੀ? ਕਿਉਂਕਿ ਆਪਾਂ ਇੱਥੇ ਕਿਸੇ ਤੇ ਦੋਸ਼ ਨਹੀਂ ਲਾ ਰਹੇ, ਸਾਡਾ ਫਰਜ਼ ਬਣਦਾ ਕਿ ਅਸੀਂ ਹਰ ਉਸ ਚੀਜ਼ ਦੀ ਤਹਿ ਤੱਕ ਜਾਈਏ ਜਿਹੜੀਆਂ ਚੀਜ਼ਾਂ ਅਸੀਂ ਵੇਖ ਰਹੇ ਹਾਂ, ਹੰਢਾ ਰਹੇ ਹਾਂ, ਆਖਰਕਾਰ ਇਹਨਾਂ ਦੀ ਹੋਂਦ ਕਿੱਥੋਂ ਆਈ ਤੇ ਕਿਉਂ ਆਈ। ਤੁਹਾਡੇ ਵਰਗੇ ਫਿਰ ਸੂਝਵਾਨ ਸੱਜਣ ਕਹਿੰਦੇ ਨੇ ਕਿ ਤੀਆਂ ਦੀ ਸ਼ੁਰੂਆਤ ਜਦੋਂ ਇੰਡੀਆ ਦੇ ਵਿੱਚ, ਖਾਸ ਕਰਕੇ ਇੰਡੀਆ ਦੇ ਵਿੱਚ ਮੁਗਲ ਹਕੂਮਤ ਦਾ ਰਾਜ ਸੀ, ਤੇ ਮੁਗਲ ਹਕੂਮਤ ਜਿਹੜੀ ਹੁੰਦੀ ਸੀ, ਤੁਹਾਨੂੰ ਪਤਾ ਕਿ ਸਾਰੇ ਲੋਕ ਮਾੜੇ ਨਹੀਂ ਸੀ, ਲੇਕਿਨ ਕੁਝ ਲੋਕ ਉਹਨਾਂ 'ਚ ਸ਼ਾਸਕ ਮਾੜੇ ਸਨ ਜਾਂ ਇਲਾਕੇ ਦੇ ਸੂਬੇਦਾਰ ਮਾੜੇ ਸਨ ਜਾਂ ਕੁਝ ਵੀ ਤੁਸੀਂ ਲਾ ਲਓ, ਕੁਝ ਲੋਕ ਮਾੜੇ ਸਨ, ਉਹਨਾਂ ਦਾ ਇੱਕ ਇੱਛਾ ਹੁੰਦੀ ਸੀ। ਜਾਂ ਕੁਝ ਲੋਕਾਂ ਨੇ, ਇੱਕ ਸਵਾਲ ਇੱਥੇ ਹੋਰ ਆਪਾਂ ਕਰ ਲਈਏ ਕਿ ਬਾਬਾ ਬੰਦਾ ਸਿੰਘ ਬਹਾਦਰ ਦੀ ਫਿਲਮ ਵੇਖੀ ਹੋਣੀ ਆ, ਤਾਂ ਉਹਦੇ ਵਿੱਚ ਇੱਕ ਇਲਾਕੇ ਦਾ ਆਉਂਦਾ ਕਿ ਚੌਧਰੀ ਆ, ਉਹ ਜਦੋਂ ਵੀ ਦੂਜੇ ਧਰਮ ਦੀ ਕਿਸੇ ਔਰਤ ਦੀ, ਲੜਕੀ ਦੀ ਬਰਾਤ ਜਾਣੀ ਹੁੰਦੀ ਸੀ ਜਾਂ ਸ਼ਾਦੀ ਹੋਣੀ ਹੁੰਦੀ ਸੀ ਤੇ ਉਹ ਕੀ ਕਰਦਾ ਸੀ? ਤਾਂ ਉਹਨੂੰ ਮੁੜ ਕੇ ਬਾਬਾ ਬੰਦਾ ਸਿੰਘ ਬਹਾਦਰ ਤੇ ਸਿੰਘਾਂ ਨੇ ਮਾਰਿਆ ਸੀ। ਇਹ ਚੀਜ਼ ਨੂੰ ਵੀ ਇਸ ਤੀਆਂ ਦੇ ਨਾਲ ਸੰਭਲ ਕੇ ਜੋੜ ਕੇ ਵੇਖ ਲੈਣਾ ਚਾਹੀਦਾ ਹੈ। ਤੇ ਮੈਂ ਅਗਾੜੀ ਗੱਲ ਨਹੀਂ ਬਹੁਤੀ ਕਰਾਂਗਾ ਕਿ ਕੀ ਕਰਦਾ ਸੀ ਉਹ। ਤੇ ਹੁਣ ਜਿਹੜੀਆਂ ਤੀਆਂ ਸਨ, ਧੀਆਂ ਨੂੰ ਇਕੱਠਿਆਂ ਕਰਕੇ ਇੱਕ ਜਗ੍ਹਾ ਦੇ ਉੱਪਰ ਉਹਨਾਂ ਨੂੰ ਸਜਾਬ ਬਣਾ ਕੇ ਉਹਨਾਂ ਦੀ ਇੱਕ ਕਿਸਮ ਨਾਲ ਉਸ ਸਮੇਂ ਦੇ ਮੁਤਾਬਕ, ਅੱਜ ਦੇ ਨਹੀਂ, ਪਿਛਲੇ ਸਮੇਂ ਦੇ ਮੁਤਾਬਕ ਉਹਨਾਂ ਦੀ ਇੱਕ ਕਿਸਮ ਦੀ ਨੁਮਾਇਸ਼ ਲਾਈ ਜਾਂਦੀ ਸੀ। ਕੁਝ ਲੋਕਾਂ ਦਾ ਵਿਚਾਰ ਆ ਕਿ ਉਹ ਜਿਹੜੀਆਂ ਲੜਕੀਆਂ ਉਹਨਾਂ ਨੂੰ ਚੰਗੀਆਂ ਲੱਗਦੀਆਂ ਸਨ, ਉਹ ਲੈ ਜਾਂਦੇ ਸਨ। ਇਸ ਕਰਕੇ ਉਹ ਇਕੱਲੇ ਇਕੱਲੇ ਘਰ ਜਾਣ ਦੀ ਬਜਾਏ ਇੱਕ ਵੱਡੇ ਇਕੱਠ ਦੇ ਵਿੱਚ ਇਕੱਠੀਆਂ ਕਰਕੇ ਕੁੜੀਆਂ ਨੂੰ ਵੇਖ ਲੈਂਦੇ ਸਨ ਕਿ ਕਿਹੜੀਆਂ ਕੁੜੀਆਂ ਚੰਗੀਆਂ ਜਾਂ ਮਾੜੀਆਂ ਨੇ। ਕੀ ਸਾਨੂੰ ਅੱਜ ਵੀ ਉਸ ਰੂਪ ਦੇ ਵਿੱਚ ਤੀਆਂ ਨੂੰ ਮਨਾਉਣਾ ਚਾਹੀਦਾ? ਹਾਂ, ਇੱਕ ਗੱਲ ਠੀਕ ਹੈ, ਸਾਡੇ ਵੱਡਿਆਂ ਨੇ ਖੋਜ ਕੀਤੀ, ਜਿਵੇਂ ਪੀਂਘਾਂ ਝੂਟਣੀਆਂ, ਪੀਂਘਾਂ ਝੂਟਣ ਤੋਂ ਬਾਅਦ ਕੁੜੀਆਂ ਗਿੱਧਾ ਗਿੱਧਾ ਪਾ ਲੈਂਦੀਆਂ ਸਨ, ਉਹ ਇੱਕ ਕਸਰਤ ਸੀ, ਉਹ ਇੱਕ ਵਧੀਆ ਗੱਲ ਸੀ। ਕਿਉਂ ਫਿਰ ਇਹ ਚੀਜ਼ਾਂ ਨੂੰ ਅਸੀਂ ਦੁਬਾਰਾ ਰਿਪੀਟ ਕਰ ਰਹੇ ਹਾਂ? ਕੁਝ ਲੋਕਾਂ ਦਾ ਵਿਚਾਰ ਆ। ਹਾਂ, ਕਈ ਲੋਕ ਕਹਿਣਗੇ ਜੀ teeyan teej ਦਾ ਤਿਉਹਾਰ ਹੁੰਦੀਆਂ ਨੇ, ਕੁੜੀਆਂ ਹੱਸਣ ਖੇਡਣ ਦਾ ਤਿਉਹਾਰ ਹੁੰਦੀਆਂ ਨੇ, ਕਈ ਕੁਛ ਲੋਕ ਕਹਿਣਗੇ। ਲੇਕਿਨ ਜਿਹੜੀਆਂ ਇਹ ਰਸਮਾਂ ਪੈਦਾ ਹੁੰਦੀਆਂ ਨੇ, ਕਈਆਂ ਰਸਮਾਂ ਦਾ ਜਿਹੜਾ ਵਾ ਸ਼ੁਰੂਆਤ ਬਹੁਤ ਮਾੜੇ ਮਕਸਦ ਨਾਲ ਕੀਤੀ ਜਾਂਦੀ, ਕੁਝ ਚੀਜ਼ਾਂ ਦੀ ਰਸਮਾਂ ਦੀ ਮਕਸ ਜਿਹੜੀ ਖੋਜ ਆ ਜਾਂ ਉਹਦੀ ਸ਼ੁਰੂਆਤ ਬੜੇ ਚੰਗੇ ਮਕਸਦ ਨਾਲ ਕੀਤੀ ਜਾਂਦੀ ਆ। ਜੇ ਕਿਸੇ ਭੈਣ ਭਰਾ ਦੇ ਸੋਚ ਮੁਤਾਬਕ, ਵਿਚਾਰਧਾਰਾ ਮੁਤਾਬਕ ਕੁਛ ਅਲੱਗ ਹੋਵੇ ਤਾਂ ਉਹ ਜ਼ਰੂਰ ਸਾਂਝਾ ਕਰਨ, ਤਾਂ ਕਿ ਅਸੀਂ ਤੀਆਂ ਦੀ ਜੜ੍ਹ ਤੱਕ ਹੋਰ ਪਹੁੰਚ ਸਕੀਏ। ਇਹ ਲੋਕਾਂ ਦੇ ਰਲੇ ਮਿਲੇ ਵਿਚਾਰ ਸਨ ਜਿਹੜੇ ਮੈਂ ਤੁਹਾਡੇ ਨਾਲ ਸਾਂਝੇ ਕੀਤੇ ਨੇ, ਕਿਉਂਕਿ ਇਹ ਵਿਸ਼ਾ ਉਹ ਸੀ ਜਿੱਥੇ ਬੜਾ ਸੰਭਲ ਕੇ ਸਾਨੂੰ ਸਾਰਿਆਂ ਨੂੰ ਗੱਲ ਕਰਨੀ ਪੈਂਦੀ ਆ। ਇੱਥੇ ਕਿਸੇ ਦੀ ਭਾਵਨਾ ਨੂੰ ਸੱਟ ਮਾਰਨ ਵਾਲੀ ਗੱਲ ਨਹੀਂ, ਕਿਸੇ ਇੱਕ ਵਿਸ਼ੇਸ਼ ਇਨਸਾਨ ਨੂੰ ਟਾਰਗੇਟ ਕਰਨ ਵਾਲੀ ਗੱਲ ਨਹੀਂ। ਇਹ ਇੱਕ ਨੋਰਮਲ ਗੱਲ ਹੈ ਕਿ ਤੀਆਂ ਜਿਹੜੀਆਂ ਨੇ, ਧੀਆਂ ਤੋਂ ਤੀਆਂ ਬਣੀਆਂ ਤੇ ਇਹਨਾਂ ਦੀ ਸ਼ੁਰੂਆਤ ਕਿਉਂ ਤੇ ਕਿੰਜ ਹੋਈ। ਮੈਂ ਆਸ ਕਰਦਾ ਮੇਰੇ ਸੱਜਣ ਜ਼ਰੂਰ ਆਪੋ ਆਪਣੀ ਰਾਏ ਦੇਣ ਤਾਂ ਕਿ ਅਸੀਂ ਇਹਦੇ ਹੋਰ ਡੂੰਘਾਈ ਵਿੱਚ ਜਾ ਸਕੀਏ। ਕਿਸੇ ਇਲਾਕੇ ਵਿੱਚ ਹੋ ਸਕਦਾ ਇਹਦਾ ਕੋਈ ਹੋਰ ਸੰਬੰਧ ਹੋਵੇ, ਉਹ ਵੀ ਜ਼ਰੂਰ ਆਪਣੇ ਵਿਚਾਰ ਦੇਣ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।